ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੋਰਾ ਸਿੰਘ ਵਾਰਸ ਪੰਜਾਬ। ਅਸੀਂ ਸਮਾਣਾ ਟਾਵਰ ਮੋਰਚੇ ਤੋਂ ਬੋਲ ਰਹੇ ਹਾਂ, ਜੋ ਕਿ ਇਹ ਵੀਡੀਓ ਬਣਾਈ ਜਾ ਰਹੀ ਆ ਰਵੀ ਸਿੰਘ ਖਾਲਸਾ, ਜੋ ਖਾਲਸਾ ਏਡ ਚਲਾ ਰਹੇ ਨੇ। ਅਸੀਂ ਇੱਕ ਅਰਜ਼ ਬੇਨਤੀ ਕਰਦੇ ਹਾਂ ਨਿਹੰਗ ਸਿੰਘ ਫੌਜ ਵਣੀਓ ਵੀ ਤੁਹਾਨੂੰ ਪਤਾ ਇਹ 2 ਮਹੀਨਿਆਂ ਤੋਂ ਉੱਪਰ ਗੁਰਜੀਤ ਸਿੰਘ ਜੋ ਭਾਈ ਸਾਹਿਬ ਨੇ, ਉਹ ਟਾਵਰ ਤੇ ਬੈਠੇ ਨੇ। ਇੱਥੇ ਲੰਗਰ ਪਾਣੀ ਦਾ ਪ੍ਰਬੰਧ ਆ ਜਿਹੜਾ, ਉਹ ਥੋੜ੍ਹਾ ਜਿਹਾ ਸਾਨੂੰ ਦਿੱਕਤ ਆ ਬਹੁਤ ਜ਼ਿਆਦਾ ਸੰਗਤ। ਲੇਕਿਨ ਅਸੀਂ ਉਹਨਾਂ ਨੂੰ ਇੱਕ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਖਾਲਸਾ ਜੀ, ਜੋ ਇਹ ਮੋਰਚਾ ਲੱਗਾ ਗੁਰੂ ਗ੍ਰੰਥ ਸਾਹਿਬ ਲਈ ਲੱਗਾ ਹੋਇਆ ਹੈ, ਕਿਉਂਕਿ ਵੱਡੇ ਜਿਹੜਿਆਂ ਤੇ ਲੈਵਲ ਜਿਹੜੀ ਗੂੰਗੀ ਬੋਲੀ ਸਰਕਾਰ ਆ, ਸਾਡੀਆਂ 450 ਬੇਅਦਬੀ ਹੋ ਚੁੱਕੀ ਆ, ਉਹਨਾਂ ਦਾ ਕਾਰਨ ਵੀ ਵੱਡਾ ਕੋਈ ਕਾਨੂੰਨ ਬਣੇ, ਜਿਹੜੇ ਦੋਸ਼ੀ ਆ ਉਹ ਕਦੇ ਗੁਰੂ ਗ੍ਰੰਥ ਸਾਹਿਬ ਨੂੰ ਜਾਂ ਕਦੇ ਗੀਤਾ ਨੂੰ ਜਾਂ ਕੁਰਾਨ ਨੂੰ, ਕਿਸੇ ਵੀ ਚੀਜ਼ ਨੂੰ ਉਹ ਇਸ ਭਾਰਤ ਦੇ ਵਿੱਚ ਜਿੱਥੇ ਆਪਣੇ ਚਾਰੇ ਵੇਦ ਆ ਕੋਈ ਹੱਥ ਨਾ ਪਾ ਸਕੇ, ਉਹਨਾਂ ਵਾਸਤੇ ਮੋਰਚਾ ਲੱਗਾ ਹੈ। ਤੇ ਅਸੀਂ ਭਾਈ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਭਾਈ ਸਾਹਿਬ, ਇੱਧਰ ਨੂੰ ਵੀ ਨਿਗਾਹ ਮਾਰੋ। ਤੁਸੀਂ ਬੰਗਾਲ 'ਚ ਕਿਤੇ ਵੀ ਕੋਈ ਕਾਂਡ ਹੁੰਦਾ ਕਿਵੇਂ ਦਾ, ਉੱਥੇ ਲੰਗਰ ਪਾਣੀ ਦਾ ਪ੍ਰਬੰਧ ਕਰਦੇ ਹੋ, ਇੱਥੇ ਵੀ ਆਪਦੀ ਟੀਮ ਭੇਜੋ। ਤੁਹਾਨੂੰ ਪਤਾ ਵੀ ਸਿੰਘਾਂ ਦੇ ਘੋੜੇ ਆ ਜੋ ਉਹਨਾਂ ਤੰਗੀ ਆ ਰਹੀ ਆ ਬਹੁਤ ਜ਼ਿਆਦਾ, ਜਾਂ ਇੱਥੇ ਤੰਬੂ ਦੋ ਚਾਰ ਲੱਗੇ ਹੋਏ ਆ, ਠੰਡ ਪੈਂਦੀ ਆ ਨਾ, ਫੌਜ ਤੰਗ ਆ ਗਈ। ਵੀ ਜਿੰਨੇ ਕੁ ਹੈਗੇ ਅਸੀਂ ਇਹੀ ਬੇਨਤੀ ਕਰਦੇ ਆ ਵੀ ਵੱਧ ਚੜ੍ਹ ਕੇ ਤੁਹਾਡੀ ਜਿਹੜੀ ਟੀਮ ਆ ਉਹ ਭੇਜੋ ਤੇ ਸਾਡਾ ਸਾਥ ਦਿਓ ਮੋਰਚੇ 'ਚ ਆ ਕੇ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਬੈਠਾ ਜੋ ਮੈਨੂੰ ਸਿਰਫ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਾਸਤੇ ਕਾਨੂੰਨ ਚਾਹੀਦਾ, ਮੈਨੂੰ ਕਿਸੇ ਚੀਜ਼ ਦਾ ਕੋਈ ਮਤਲਬ ਨਹੀਂ, ਕੋਈ ਪੈਸੇ ਨਾਲ ਮਤਲਬ ਨਹੀਂ ਕਿਸੇ ਚੀਜ਼ ਨਾਲ। ਕਿਉਂ ਪਹਿਲੇ ਤੁਸੀਂ ਮੋਰਚੇ ਕਈ ਦੇਖੇ ਵੀ ਆ, ਜਿਹੜੇ ਮੋਰਚੇ ਜਿਹੜੇ ਆ ਥੋੜ੍ਹੇ ਪਿੱਛੇ ਹਟ ਗਏ। ਇਹ ਯੋਧਾ ਇਹੋ ਜਿਹਾ ਗੁਰਜੀਤ ਸਿੰਘ ਫੌਜੀ, ਇਹ ਸ਼ਹੀਦੀ ਜ਼ਰੂਰ ਪਾ ਸਕਦਾ ਆ, ਪਰ ਇਹ ਪਿੱਛੇ ਨਹੀਂ ਮੁੜੂਗਾ। ਮੇਰਾ ਵਾਅਦਾ, ਮੈਂ ਇੱਕ ਸ਼ਹੀਦ ਪਰਿਵਾਰ ਚੋਂ ਆ, ਮੈਨੂੰ ਪਤਾ ਇਹ ਬੰਦੇ ਬਾਰੇ ਕਿ ਇਹ ਬੰਦਾ ਕਿੱਦਾਂ ਦਾ ਆ। ਦੂਜੀ ਗੱਲ ਮੈਂ ਇਹ ਇਹਨਾਂ ਸੰਗਤਾਂ ਨੂੰ ਕਹਿੰਦਾ, ਜਿੰਨੇ ਵੀ ਸੰਪਰਦਾਵਾਂ ਨੇ, ਫਿਰ ਦੁਬਾਰਾ ਤੁਹਾਡੇ ਚੈਨਲ ਰਾਹੀਂ ਬੇਨਤੀ ਕਰ ਰਹੇ ਆ ਕਿ ਵੱਧ ਤੋਂ ਵੱਧ ਇੱਥੇ ਪਹੁੰਚੋ, ਚਾਹੇ ਉਹ ਸੰਤ ਸਮਾਜ ਆ, ਚਾਹੇ ਨਿਹੰਗ ਸਿੰਘ ਜਥੇਬੰਦੀਆਂ ਨੇ, ਚਾਹੇ ਉਹ ਸਾਡੀਆਂ ਸ਼੍ਰੋਮਣੀ ਕਮੇਟੀ ਆ, ਚਾਹੇ ਉਹ ਸਤਿਕਾਰ ਕਮੇਟੀ ਵਾਲੇ ਵੀਰ ਨੇ। ਸਤਿਕਾਰ ਕਮੇਟੀ ਵਾਲੇ ਵੀਰਾਂ ਅਗਾੜੀ ਵੀ ਅਰਜ਼ ਕਰਦਾ ਤੁਹਾਡੇ ਅਗਾੜੀ ਕਿ ਬਾਈ ਜੀ, ਅਸੀਂ ਹੋਰ ਥਾਵਾਂ ਤੇ ਪਹੁੰਚ ਜਾਂਦੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਤੇ ਵੀ ਜੇ ਬੇਅਦਬੀ ਹੁੰਦੀ, ਕੋਈ ਵੀ ਗੱਲ ਹੁੰਦੀ ਆ, ਉੱਥੇ ਅਸੀਂ ਫਟਾਫਟ ਪਹੁੰਚ ਜਾਂਦੇ ਹਾਂ, ਆਪਾਂ ਵੀਡੀਓ ਵੀ ਬਣਾਉਂਦੇ ਹਾਂ ਉੱਥੋਂ ਵੀ ਹਾਂ ਇੱਥੇ ਬੇਅਦਬੀ ਹੋਈ ਆ। ਇੱਥੇ ਕਿਉਂ ਨਹੀਂ ਉਹ ਵੀ ਪਹੁੰਚ ਰਹੇ? ਉਹਨਾਂ ਵੀਰਾਂ ਨੂੰ ਵੀ ਇੱਥੇ ਪਹੁੰਚਣਾ ਚਾਹੀਦਾ। ਉਹ ਸਤਿਕਾਰ ਕਮੇਟੀ ਵਾਲੇ ਵੀਰ ਵੀ ਇੱਥੇ ਪਹੁੰਚਣ ਤੇ ਵੀਰ ਗੁਰਜੀਤ ਸਿੰਘ ਫੌਜੀ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਲਾਡੀ ਭਾਜੀ, ਹੁਣ ਜਿਹੜਾ ਅਗਲਾ ਪ੍ਰੋਗਰਾਮ ਉਲੀਕਿਆ ਜਾ ਰਿਹਾ ਹੈ, ਉਹਦੀ ਕੀ ਡੇਟ ਹੈ ਔਰ ਸੰਗਤਾਂ ਨੂੰ ਕੀ ਬੇਨਤੀ ਕਰਨਾ ਚਾਹੋਗੇ?
ਜਿਹੜਾ ਅਗਲੀ ਤਰੀਕ 14 ਤਰੀਕ ਆ ਭਾਜੀ, ਆ ਜਿਹੜੀ ਆ ਰਹੀ ਆ, ਇਹ 14 ਤਰੀਕ ਨੂੰ ਆਪਾਂ ਇਹੀ ਅਪੀਲ ਕਰਦੇ ਹਾਂ ਕਿ ਜਿੰਨੀਆਂ ਵੀ ਸਿੱਖ ਸੰਗਤਾਂ, ਜਿੰਨੀਆਂ ਸੰਪਰਦਾਵਾਂ ਨੇ ਸਾਡੀਆਂ, ਜਿੰਨੀਆਂ ਜਥੇਬੰਦੀਆਂ, ਜਿੱਦਾਂ ਸਭ ਤੋਂ ਸਿਰਮੌਰ ਜਥੇਬੰਦੀ ਸਾਡੀ ਸ਼੍ਰੋਮਣੀ ਅਕਾਲੀ ਦਲ ਆ, ਉਹਨਾਂ ਅਗਾੜੀ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ 14 ਤਰੀਕ ਨੂੰ ਵੱਧ ਤੋਂ ਵੱਧ ਇਕੱਠ ਕਰੋ। ਜਿਹੜੀਆਂ ਇਹ ਗੂੰਗੀਆਂ ਬੋਲੀਆਂ ਸਰਕਾਰਾਂ ਨੇ, ਇਹਨਾਂ ਤੱਕ ਆਪਾਂ ਗੱਲ ਪਹੁੰਚਾਈਏ। ਭਾਈ ਸਾਹਿਬ ਭਾਈ ਗੁਰਜੀਤ ਸਿੰਘ ਜੀ ਫੌਜੀ ਅੱਜ 62 ਦਿਨ ਹੋ ਗਿਆ ਜੀ ਉਹਨਾਂ ਨੂੰ ਉੱਪਰ, ਇੰਨੀ ਠੰਡ ਆ, ਤੁਸੀਂ ਵੀ ਦੇਖਦੇ ਪਏ ਹੋ। ਉਹ ਸਿਰਫ ਇਸ ਕਰਕੇ ਹੀ ਬੈਠੇ ਨੇ ਕਿ ਕੋਈ ਕਾਨੂੰਨ ਜਿਹੜਾ ਵਧੀਆ ਬਣ ਜਾਵੇ। ਤੇ ਸਾਡੀ ਸਿੱਖ ਕੌਮ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ, ਜਿੰਨੇ ਵੀ ਬਾਬੇ ਨੇ ਜਾਂ ਨਾਨਕਸਰ ਵਾਲੇ ਹੋ ਗਏ ਜਾਂ ਕਿਤੇ ਦੀ ਕੋਈ ਵੀ ਜਥੇਬੰਦੀ ਆ, ਉਹਨਾਂ ਨੂੰ ਸੰਗਤਾਂ ਨੂੰ ਵੱਧ ਤੋਂ ਵੱਧ ਇੱਥੇ ਪਹੁੰਚਣਾ ਚਾਹੀਦਾ ਆ। ਜਿੰਨਾ ਵੀ ਸੰਤ ਸਮਾਜ ਆ, ਮੈਂ ਸੰਤ ਸਮਾਜ ਗਾੜੀ ਹੱਥ ਜੋੜ ਕੇ ਬੇਨਤੀ ਕਰਦਾ, ਉਹ ਵੀ ਇੱਥੇ ਸਾਥ ਦੇਣ, ਠੀਕ ਨਹੀਂ?
ਨਾਲੇ ਖਾਲਸਾ ਜੀ, ਇਕੱਲੇ ਸਿੱਖਾਂ ਨੂੰ ਨਹੀਂ, ਇਹ ਇਕੱਲੇ ਸਿੱਖਾਂ ਦਾ ਨਹੀਂ ਹੈ, ਇਹ ਹਿੰਦੂਆਂ ਵਾਸਤੇ, ਮੁਸਲਮਾਨ ਵਾਸਤੇ, ਕੋਈ ਵੀ ਧਰਮ ਹੈ ਤੇ ਧਰਮ ਦਾ ਤਾਂ ਕੋਈ ਹੈ ਨਹੀਂ, ਜਿਹੜੇ ਇਸ ਭਾਰਤ ਦੇਸ਼ ਦੇ ਵਿੱਚ ਚਾਰੇ ਵੇਦ ਆ, ਉਹਨਾਂ ਵਾਸਤੇ ਗੁਰਜੀਤ ਸਿੰਘ ਖੇੜੀ ਵਾਲੇ ਜੋ ਅੱਜ 400 ਫੁੱਟ ਦਾ ਟਾਵਰ ਆ, ਉਹਨਾਂ ਤੇ ਬੈਠੇ 2 ਮਹੀਨਿਆਂ ਤੋਂ ਸਮਾਂ ਉੱਪਰ ਹੋ ਚੁੱਕਿਆ ਹੈ। ਇਹ ਜਿਹੜੀਆਂ ਤੁਹਾਡੇ ਆਪਣੇ ਭਾਰਤ ਦੇ ਵਿੱਚ ਬੇਅਦਬੀਆਂ ਹੁੰਦੀਆਂ ਨੇ, ਮੂਰਤੀ ਤੋਂ ਲੈ ਕੇ ਕੋਈ ਕਿੱਦਾਂ ਦਾ ਵੀ ਕੋਈ ਸਖਤ ਕਾਨੂੰਨ ਬਣ ਸਕੇ, ਉਹਦਾ ਕਰਕੇ ਇਹ ਫੌਜ ਨੇ ਮੋਰਚਾ ਲਾਇਆ ਹੈ। ਤੇ ਸਤਿਗੁਰ ਕਿਰਪਾ ਕਰੇ, ਤੁਹਾਡੀ ਸੰਗਤ ਨੂੰ ਅਸੀਂ ਸਾਥ ਮੰਗਦੇ ਹਾਂ। ਬਾਕੀ ਜਿੰਨੀਆਂ ਸੰਪਰਦਾਵਾਂ, ਜਿੰਨੇ ਵੀ ਸਾਡੇ ਇਸ ਬਾਬੇ ਨੇ, ਸੰਤ ਸਮਾਜ ਨੇ, ਉਹ ਸਾਰੇ ਵੱਧ ਚੜ੍ਹ ਕੇ ਪਹੁੰਚੋ।
ਸੰਤ ਸਮਾਜ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।